ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ ਹਿੰਡੋਲ। ਜਿਸ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਕਾਰ ਸੇਵਾ ਹੋ ਰਹੀ ਸੀ, ਉਸ ਸਮੇਂ ਸਤਿਗੁਰੂ ਸਾਹਿਬ ਜੀ ਨੇ ਬਸੰਤ ਅਤੇ ਹਿੰਡੋਲ ਦੋਨਾਂ ਰਾਗਾਂ ਨੂੰ ਮੇਲਦੇ ਹੋਇਆ ਇਹ ਪਾਵਨ ਸ਼ਬਦ ਉਚਾਰਨ ਕੀਤਾ। ਤੇਰੀ ਕੁਦਰਤ ਤੂੰ ਹੈ ਜਾਣੈ ਔਰ ਨ ਦੂਜਾ ਜਾਣੈ। ਹੇ ਪ੍ਰਭੂ, ਤੇਰੀ ਕੁਦਰਤ ਸ਼ਕਤੀ ਰਚਨਾ ਨੂੰ ਤੂੰ ਆਪ ਹੀ ਜਾਣਦਾ ਹੈ, ਤੇਰੇ ਤੋਂ ਬਿਨਾਂ ਹੋਰ ਦੂਸਰਾ ਕੋਈ ਨਹੀਂ ਜਾਣ ਸਕਦਾ ਨਾ ਜਾਣਦਾ ਹੈ। ਜਿਸਨੂੰ ਕਿਰਪਾ ਕਰਹਿ ਮੇਰੇ ਪਿਆਰੇ ਸੋਈ ਤੁਝੈ ਪਛਾਣੈ। ਹੇ ਮੇਰੇ ਪਿਆਰੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ, ਉਹ ਹੀ ਤੈਨੂੰ ਪਛਾਣਨਾ ਕਰਦਾ ਹੈ। ਤੇਰਿਆ ਭਗਤਾ ਕਉ ਬਲਹਾਰਾ। ਹੇ ਪ੍ਰਭੂ, ਤੇਰਿਆਂ ਭਗਤਾਂ ਸੇਵਕ ਜਨਾਂ ਨੂੰ ਦੇ ਉੱਪਰੋਂ ਮੈਂ ਬਲਹਾਰਾ ਕੁਰਬਾਨ ਜਾਂਦਾ ਹਾਂ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਆਪਾਰਾ ਰਹਾਉ। ਹੇ ਪ੍ਰਭੂ ਪਰਮਾਤਮਾ, ਤੇਰਾ ਇਹ ਹਰਿਮੰਦਰ ਸਾਹਿਬ ਰੂਪ ਇਹ ਜਿਹੜਾ ਥਾਨ ਅਸਥਾਨ ਹੈ ਵਾ ਸਾਧ ਸੰਗਤ ਸਰੂਪ ਦੈਵੀ ਸੰਪਦਾ ਦੇ ਸਹਿਤ ਅੰਤঃਕਰਨ ਰੂਪੀ ਥਾਂ ਸੁਹਾਵਾ ਸ਼ੋਭਨੀਕ ਹੈ ਅਤੇ ਤੇਰੇ ਰੰਗ ਕੌਤਕ ਵੀ ਆਪਾਰਾ ਬੇਅੰਤ ਹਨ ਵਾ ਤੇਰੇ ਪ੍ਰੇਮ ਸਾਧਨਾ ਦਾ ਰੰਗ ਵੀ ਅਪਾਰ ਹੀ ਹੈ। ਰਹਾਉ। ਤੇਰੀ ਸੇਵਾ ਤੁਝ ਤੇ ਹੋਵੈ ਔਰ ਨ ਦੂਜਾ ਕਰਤਾ। ਹੇ ਪ੍ਰਭੂ, ਤੇਰੀ ਇਹ ਅੰਮ੍ਰਿਤਸਰ ਸਾਹਿਬ ਜੀ ਦੀ ਸੇਵਾ ਟਹਿਲ ਤੇਰੇ ਤੋਂ ਹੀ ਹੋ ਸਕਦੀ ਹੈ ਵਾ ਤੇਰੀ ਭਗਤੀ ਰੂਪੀ ਸੇਵਾ ਟਹਿਲ ਤੇਰੀ ਕਿਰਪਾ ਤੋਂ ਹੀ ਹੋ ਸਕਦੀ ਹੈ। ਹੋਰ ਕੋਈ ਦੂਸਰਾ ਆਪਣੇ ਬਲ ਨਾਲ ਕੁਝ ਨਹੀਂ ਕਰ ਸਕਦਾ। ਭਗਤ ਤੇਰਾ ਸੋਈ ਤੁਧ ਭਾਵੈ ਜਿਸਨੋ ਤੂੰ ਰੰਗ ਧਰਤਾ। ਹੇ ਪ੍ਰਭੂ, ਉਹ ਹੀ ਤੇਰਾ ਭਗਤ ਸੇਵਕ ਬਣ ਸਕਦਾ ਜੋ ਤੈਨੂੰ ਭਾ ਜਾਂਦਾ ਹੈ ਤੇ ਜਿਸ ਨੂੰ ਤੂੰ ਆਪਣਾ ਰੰਗ ਪ੍ਰੇਮ ਧਾਰਨ ਕਰਾਉਂਦਾ ਹੈ। ਤੂੰ ਵੱਡ ਦਾਤਾ ਤੂੰ ਵੱਡ ਦਾਨਾ ਔਰ ਨਹੀਂ ਕੋ ਦੂਜਾ। ਹੇ ਪ੍ਰਭੂ, ਤੂੰ ਹੀ ਵੱਡਾ ਦਾਤਾ ਹੈ, ਤੂੰ ਹੀ ਵੱਡਾ ਦਾਨਾ ਹੁੰਦਾ ਜਾਣਨ ਵਾਲਾ ਅੰਤਰਜਾਮੀ ਹੈ, ਤੇਰੇ ਵਰਗਾ ਹੋਰ ਕੋਈ ਵੀ ਦੂਸਰਾ ਨਹੀਂ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ।
ਹੇ ਪ੍ਰਭੂ, ਸਰਬ ਸ਼ਕਤੀਵਾਨ ਅਤੇ ਮੇਰਾ ਸੁਆਮੀ ਮਾਲਕ ਹੈ, ਮੈਂ ਤੇਰੀ ਪੂਜਾ ਕਰਨੀ ਕੀ ਜਾਣ ਸਕਦਾ ਹਾਂ, ਭਾਵ ਨਹੀਂ ਜਾਣ ਸਕਦਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਹੇ ਮੇਰੇ ਪਿਆਰੇ ਪ੍ਰਭੂ, ਤੇਰਾ ਸਰੂਪ ਰੂਪੀ ਮਹੱਲ ਜਿਹੜਾ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ ਅਤੇ ਤੇਰਾ ਭਾਣਾ ਮੰਨਣਾ ਵੀ ਬਹੁਤ ਬਿਖਮ ਹੈ, ਕਠਨ ਹੈ। ਜਿਨ੍ਹਾਂ ਮੰਨਿਆ ਹੈ ਉਹਨਾਂ ਦੀ ਜੈ ਜੈਕਾਰ ਹੋਈ ਹੈ, ਪਰ ਮੰਨਣਾ ਬਹੁਤ ਔਖਾ ਹੈ। ਕਹੁ ਨਾਨਕ ਢਹਿ ਪਿਆ ਦੁਆਰੈ, ਰਖ ਲੇਵ ਮੁਗਧ ਅਜਾਣਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਬੇਨਤੀ ਕਰੋ ਕਿ ਹੇ ਪ੍ਰਭੂ, ਮੈਂ ਤੇਰੇ ਸਾਧ ਸੰਗਤ ਰੂਪੀ ਦੁਆਰੈ ਦਰ ਉੱਪਰ ਢਹਿ ਪਿਆ ਹਾਂ, ਵਾ ਮੈਂ ਦੇਹ ਅਭਿਮਾਨ ਵੱਲੋਂ ਢਹਿ ਕੇ ਤੇਰੀ ਸ਼ਰਨ ਰੂਪੀ ਦੁਆਰੇ ਤੇ ਪਿਆ ਹਾਂ। ਤੂੰ ਮੈਨੂੰ ਸ਼ਾਸਤਰ ਗਿਆਨ ਤੋਂ ਰਹਿਤ ਮੁਗਧ ਬੇਸਮਝ ਅਤੇ ਪਰਮਾਰਥ ਦੇ ਗਿਆਨ ਵੱਲੋਂ ਅਜਾਣਾ ਕਹੀਏ ਅਣਜਾਣ ਨੂੰ ਕਿਰਪਾ ਕਰਕੇ ਬਚਾ ਕੇ ਰੱਖ ਲੈਣਾ ਕਰ। ਬਸੰਤ ਹਿੰਡੋਲ ਮਹੱਲਾ ਪੰਜਵਾ। ਬਸੰਤ ਅਤੇ ਹਿੰਡੋਲ ਦੋਨਾਂ ਰਾਗਾਂ ਨੂੰ ਮੇਲਦੇ ਹੋਏ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਬੇਨਤੀ ਪੂਰਵਕ ਸ਼ਬਦ ਉਚਾਰਨ ਕਰਦੇ ਹਨ। ਮੂਲ ਨ ਬੂਝੈ ਆਪ ਨ ਸੂਝੈ, ਭਰਮ ਵਿਆਪੀ ਅਹੰ ਮਨੀ। ਪਾਤਸ਼ਾਹ ਕਹਿੰਦੇ, ਇਹ ਜੀਵ ਜਿਹੜਾ ਆਪਣਾ ਮੂਲ ਮੁੱਢ ਰਕਤ ਬਿੰਦ ਨਹੀਂ ਬੁੱਝਦਾ ਕਿ ਮੈਂ ਕਿਵੇਂ ਬਣਿਆ ਹਾਂ, ਕਿਵੇਂ ਪਰਮੇਸ਼ਰ ਨੇ ਮੇਰਾ ਸਰੀਰ ਘੜਿਆ ਹੈ, ਕਿੱਥੋਂ ਆਇਆ ਹਾਂ, ਕਿੱਥੇ ਜਾਣਾ ਹੈ, ਇਹ ਨਹੀਂ ਬੁੱਝਦਾ। ਇਹ ਜੀਵ ਆਪਣੇ ਮੂਲ ਮੁੱਢ ਅਧਿਸ਼ਠਾਨ ਬ੍ਰਹਮ ਨੂੰ ਬੁੱਝਦਾ ਨਹੀਂ ਹੈ, ਜਿਸ ਕਰਕੇ ਇਸ ਨੂੰ ਆਪਣਾ ਸਰੂਪ ਸੁੱਝਦਾ ਨਹੀਂ। ਸਾਰੀ ਦੁਨੀਆ ਹੀ ਭਰਮ ਵਿੱਚ ਲੱਗ ਰਹੀ ਅਤੇ ਅਹੰ ਕਹੀਏ ਹੰਕਾਰ ਤੇ ਮਨੀ ਮਨੌਤ ਕਰ ਰਹੀ ਹੈ। ਅਹੰ ਕਹੀਏ ਹੰਕਾਰ ਕਰਕੇ ਆਪਣੇ ਆਪ ਨੂੰ ਹੀ ਸਭ ਤੋਂ ਵੱਡੀ ਮੰਨੀ ਫਿਰਦੀ ਹੈ। ਪਿਤਾ ਪਾਰ ਬ੍ਰਹਮ ਪ੍ਰਭ ਧਨੀ, ਮੋਹਿ ਨਿਸਤਾਰੋ ਨਿਰਗੁਣੀ ਰਹਾਉ। ਹੇ ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ ਵਿਆਪਕ ਸਰੂਪ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸਭ ਦੇ ਧਨੀ ਮਾਲਕ ਪ੍ਰਭੂ, ਮੈਂ ਨਿਰਗੁਣੀ ਗੁਣਾਂ ਤੋਂ ਹੀਣੇ ਨੂੰ ਇਸ ਸੰਸਾਰ ਸਮੁੰਦਰ ਤੋਂ ਨਿਸਤਾਰੋ ਤਾ ਪਾਰ ਕਰੋ, ਤਾਰਨਾ ਕਰੋ ਰਹਾਉ।
ਓਪਤ ਪਰਲਉ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਸੰਸਾਰ ਦੀ ਉਤਪਤੀ ਅਤੇ ਪਰਲੋ ਨਾਸ ਪਰਮਾਤਮਾ ਦੇ ਹੁਕਮ ਤੋਂ ਹੀ ਹੁੰਦਾ ਹੈ। ਹਰੀ ਪਰਮਾਤਮਾ ਦੇ ਸੰਤ ਜਨਾਂ ਨੇ ਇਹ ਵਿਚਾਰੀ ਕੀ ਇਹ ਵਿਚਾਰ ਕੀਤੀ ਹੈ ਵਾ ਇਹ ਵਿਚਾਰ ਹਰੀ ਦੇ ਜਨਾਂ ਨੇ ਹੀ ਕੀਤੀ ਹੈ ਕਿ ਅੰਤঃਕਰਨ ਦੇ ਅੰਦਰ ਸ਼ੁਭ ਗੁਣਾਂ ਦੀ ਉਤਪਤੀ ਅਤੇ ਆਸਰੀ ਸੰਪਦਾ ਦਾ ਨਾਸ਼ ਪ੍ਰਭੂ ਦੀ ਕਿਰਪਾ ਨਾਲ ਹੀ ਹੁੰਦਾ ਹੈ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮਹਿ ਸੁਖੀਏ ਸੇ ਗਨੀ। ਜਿਹੜੇ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਦੇ ਰੰਗ ਪ੍ਰੇਮ ਵਿੱਚ ਰੰਗੇ ਹੋਏ, ਉਹ ਮਨੁੱਖ ਹੀ ਇਸ ਕਲ ਕੀਏ ਕਲਯੁਗ ਦੇ ਵਿੱਚ ਸੁਖੀਏ ਸੁੱਖ ਦੇ ਸਹਿਤ ਗਿਣੇ ਜਾਂਦੇ। ਅਵਰ ਉਪਾਉ ਨ ਕੋਈ ਸੂਝੈ, ਨਾਨਕ ਤਰੀਐ ਗੁਰ ਬਚਨੀ। ਪਾਤਸ਼ਾਹ ਹਦਾਇਤ ਕਰਦੇ, ਸਾਨੂੰ ਸੁਚੇਤ ਕਰਦੇ ਆ ਕਿ ਮਤਾਂ ਕਿਤੇ ਭਰਮ ਵਿੱਚ ਪੈ ਜਿਓ, ਆਹ ਕਰ ਲਾਂਗੇ, ਆਹ ਕਰ ਲਾਂਗੇ। ਕਹਿੰਦੇ ਹੋਰ ਕੋਈ ਵੀ ਉਪਾਅ ਯਤਨ ਸੁੱਝਦਾ ਨਹੀਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇੱਕ ਗੁਰਾਂ ਦੇ ਬਚਨੀ ਉਪਦੇਸ਼ ਕਰਕੇ ਹੀ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਰਾਗ ਬਸੰਤ ਹਿੰਡੋਲ ਮਹੱਲਾ ਨਾਵਾ। ਜਿਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਵਿਖੇ ਗੁਰੂ ਰੂਪ ਵਿੱਚ ਪ੍ਰਗਟ ਹੋਏ ਸਨ, ਉਸ ਸਮੇਂ ਅਨੇਕਾਂ ਸੰਗਤਾਂ ਉੱਥੇ ਹਾਜ਼ਰ ਸਨ, ਜਿਨ੍ਹਾਂ ਸੰਗਤਾਂ ਨੂੰ ਸਤਿਗੁਰਾਂ ਨੇ ਗੌੜੀ ਆਦਿ ਰਾਗਾਂ ਵਿੱਚ ਵੀ ਉਪਦੇਸ਼ ਕਥਨ ਕੀਤੇ ਹਨ। ਇਹ ਸ਼ਬਦ ਵੀ ਉੱਥੇ ਬਸੰਤ ਅਤੇ ਹਿੰਡੋਲ ਦੋਵਾਂ ਰਾਗਾਂ ਨੂੰ ਮੇਲਦੇ ਹੋਏ ਨੌਵੇਂ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਾਧੋ ਇਹ ਤਨ ਮਿਥਿਆ ਜਾਣੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੈਰਾਗਮਈ ਉਪਦੇਸ਼ ਬਖਸ਼ ਰਹੇ, ਸਾਧੋ ਸੰਤ ਜਨੋ, ਇਹ ਪੰਜਾਂ ਤੱਤਾਂ ਦੇ ਤਨ ਸਰੀਰ ਨੂੰ ਮਿਥਿਆ ਝੂਠਾ ਜਾਣਨਾ ਕਰੋ। ਯਾ ਭੀਤਰ ਜੋ RAM ਬਸਤ ਹੈ, ਸਾਚੋ ਤਾਹਿ ਪਛਾਨੋ ਰਹਾਉ। ਯਾ ਮਤਲਬ ਇਸ ਸਰੀਰ ਦੇ ਭੀਤਰ ਵਿੱਚ ਜਿਹੜਾ RAM ਪ੍ਰਭੂ ਵਸਦਾ, ਉਸ ਨੂੰ ਕਹਿੰਦੇ ਸੱਚ ਸਰੂਪ ਪਛਾਣਨਾ ਕਰੋ। ਰਹਾਉ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐ ਡਾਨੋ। ਹੇ ਸੰਤ ਜਨੋ, ਇਹ ਜੱਗ ਸੰਸਾਰ ਦੇ ਪਦਾਰਥ ਸੁਪਨੇ ਦੀ ਸੰਪਤ ਵਿਭੂਤੀ ਵਾਂਗ ਹੈ। ਭਾਵ ਜਿਵੇਂ ਸੁਪਨੇ ਵਿੱਚ ਕਿਤਨੇ ਮਹੱਲ ਧਨ ਪਦਾਰਥ ਆਪਣੇ ਦੇਖੀਦੇ, ਪਰ ਜਾਗਣ ਵੇਲੇ ਕੁਝ ਵੀ ਕੋਲ ਨਹੀਂ ਹੁੰਦਾ। ਇਉਂ ਜਦੋਂ ਜਮਾਂ ਦਾ ਡੰਡਾ ਸਿਰ ਵਿੱਚ ਵੱਜਦਾ ਨਾ, ਤਦੋਂ ਹੀ ਜੀਵ ਇਸ ਭੇਤ ਨੂੰ ਸਮਝਦਾ। ਇਸ ਸੰਸਾਰ ਦੀ ਵਿਭੂਤੀ ਨੂੰ ਦੇਖ ਕੇ ਹੰਕਾਰ ਨਾਲ ਕਹਾ ਐ ਡਾਨੋ ਕੀ ਆਕੜਦਾ ਹੈ। ਸੰਗ ਤਿਹਾਰੈ ਕਛੂ ਨ ਚਾਲੈ, ਤਾਹਿ ਕਹਾ ਲਪਟਾਨੋ। ਅੱਗੇ ਹੋਰ ਹਦਾਇਤ ਕਰਦੇ ਸਾਨੂੰ ਕਿ ਹੇ ਭਾਈ, ਤੁਹਾਡੇ ਨਾਲ ਪਰਲੋਕ ਨੂੰ ਕੁਝ ਵੀ ਨਹੀਂ ਚੱਲੇਗਾ, ਫਿਰ ਉਹਨਾਂ ਪਦਾਰਥਾਂ ਦੇ ਨਾਲ ਕੀ ਲਪ ਲਪਾਇਮਾਨ ਹੋ ਰਹੇ ਹੋ। ਉਸਤਤ ਨਿੰਦਾ ਦੋਊ ਪਰਹਰ, ਹਰ ਕੀਰਤ ਉਰ ਆਨੋ। ਆਪਣੀ ਉਸਤਤ ਵਡਿਆਈ ਸੁਣਨੀ ਤੇ ਪਰਾਏ ਦੀ ਨਿੰਦਾ ਅਪਕੀਰਤੀ ਕਰਨੀ ਜਾਂ ਸੁਣਨੀ, ਇਹ ਦੋਵੇਂ ਸੁਭਾਵਾਂ ਨੂੰ ਕਹਿੰਦੇ ਤਿਆਗਣਾ ਕਰੋ ਅਤੇ ਪ੍ਰਮਾਤਮਾ ਦੀ ਕੀਰਤ ਕੀਰਤੀ ਨੂੰ ਹੀ ਆਪਣੇ ਉਰ ਹਿਰਦੇ ਵਿੱਚ ਆਨੋ ਲਿਆਉਣਾ ਕਰੋ। ਆਪਣੀ ਸਗੋਂ ਨਿੰਦਿਆ ਸੁਣੋ, ਕਿਸੇ ਦੀ ਵਡਿਆਈ। ਸੋ ਪਰਮੇਸ਼ਰ ਨੇ ਤੇ ਸਾਨੂੰ ਦੋਨਾਂ ਤੋਂ ਵਰਜਿਆ ਹੈ, ਨਾ ਕਿਸੇ ਦੀ ਵਡਿਆਈ ਕਰਨੀ ਹੈ ਤੇ ਨਾ ਆਪਣੀ ਨਿੰਦਿਆ ਸੁਣਨੀ। ਮਹਾਰਾਜ ਕਹਿੰਦੇ ਜੇ ਨਿੰਦਿਆ ਕਰਾਉਣੀ ਹੈ ਤੇ ਆਪਣੇ ਔਗਣਾਂ ਦੀ ਕਰਾਉਣੀ ਹੈ, ਵਡਿਆਈ ਕਰਨੀ ਸੁਣਨੀ ਹੈ ਤਾਂ ਪਰਮੇਸ਼ਰ ਦੀ ਕਰਨੀ ਸੁਣਨੀ ਹੈ, ਕਿਸੇ ਬੰਦੇ ਦੀ ਵਡਿਆਈ ਕਰਨੀ ਜਾਂ ਨਹੀਂ ਸੁਣਨੀ, ਕਿਉਂਕਿ ਸਭ ਮਿਥਿਆ ਹੈ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇੱਕ ਪੁਰਖ ਭਗਵਾਨੋ ਅਕਾਲ ਪੁਰਖ ਹੀ ਸਾਰਿਆਂ ਵਿੱਚ ਪੂਰਨ ਵਿਆਪਕ ਹੋ ਰਿਹਾ। ਬਸੰਤ ਮਹੱਲਾ ਨਾਵਾ, ਪਾਪੀ ਹੀਐ ਮੈਂ ਕਾਮ ਬਸਾਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੈਰਾਗ ਦੀ ਮੂਰਤ ਸਤਿਗੁਰੂ ਅੱਗੇ ਫੇਰ ਵੈਰਾਗਮਈ ਉਪਦੇਸ਼ ਕਥਨ ਕਰ ਰਹੇ ਆ ਕਿ ਹੇ ਭਾਈ, ਪਾਪੀ ਮੰਦ ਕਰਮੀਆਂ ਦੇ ਜਿਹੜੇ ਹਿਰਦੇ ਆ, ਮੈਂ ਮੀਨਿੰਗ ਇਹਦੇ ਵਿੱਚ ਕਹਿੰਦੇ ਕਾਮ ਵਸਦਾ ਹੈ, ਕ੍ਰੋਧ ਵਸਦਾ ਹੈ, ਹੰਕਾਰ ਵਸਦਾ ਹੈ। ਮਨ ਚੰਚਲ ਜਾਤੇ ਗਹਿਓ ਨ ਜਾਏ ਰਹਾਉ। ਇਸ ਵਾਸਤੇ ਕਹਿੰਦੇ ਮਨ ਚੰਚਲ ਹੋ ਰਿਹਾ, ਜੋ ਕਿਸੇ ਸਾਧਨਾ ਕਰਕੇ ਫੜਿਆ ਨਹੀਂ ਜਾਂਦਾ। ਰਹਾਉ। ਇਹ ਮਨ ਜਿਹੜਾ ਕਹਿੰਦੇ ਪਾਰੇ ਨਾਲੋਂ ਵੀ ਜ਼ਿਆਦਾ ਚੰਚਲ ਹੈ। ਦੱਸਦੇ ਆ ਕਿ ਜਿਹੜਾ ਪਾਰਾ ਹੈ ਉਹ ਕਿਸੇ ਦੇ ਵੱਸ ਵਿੱਚ ਨਹੀਂ ਆਉਂਦਾ, ਉਂਗਲ ਵਿੱਚ ਫੜੀਏ, ਹੱਥ ਵਿੱਚ ਘੁੱਟੀਏ ਤੇ ਉਹ ਨਿਕਲ ਜਾਂਦਾ ਹੈ, ਕਿਸੇ ਭਾਂਡੇ 'ਚ ਨਹੀਂ ਪਾ ਹੁੰਦਾ।
ਇਸੇ ਤਰ੍ਹਾਂ ਕਹਿੰਦੇ ਮਨ ਜਿਹੜਾ ਬਹੁਤ ਜ਼ਿਆਦਾ ਚੰਚਲ ਹੈ। ਜੋਗੀ ਜੰਗਮ ਅਰ ਸੰਨਿਆਸ, ਸਭ ਹੀ ਪਰ ਡਾਰੀ ਇਹ ਫਾਸ। ਹੇ ਭਾਈ, ਭਾਵੇਂ ਕੋਈ ਜੋਗੀ ਜੋਗ ਮੱਤ ਵਾਲਾ, ਜੰਗਮ ਭਾਵੇਂ ਕੋਈ ਸ਼ੈਵ ਮੱਤ ਵਾਲਾ ਹੋਵੇ, ਅਰ ਅਤੇ ਸੰਨਿਆਸੀ ਹੋਵੇ, ਕਹਿੰਦੇ ਸਾਰਿਆਂ ਦੇ ਪਰ ਉੱਪਰ ਹੀ ਇਸ ਕਾਮ ਨੇ ਆਪਣੀ ਫਾਹੀ ਸੁੱਟੀ ਹੋਈ ਹੈ। ਕਹਿਣ ਤੋਂ ਭਾਵ ਕੋਈ ਵੀ ਹੋਵੇ, ਇਹ ਮਨ ਨੇ ਸਾਰਿਆਂ ਤੇ ਰਾਜ ਕੀਤਾ। ਜਿਹ ਜਿਹ ਹਰ ਕੋ ਨਾਮ ਸਮਾਰ, ਤੇ ਭਵ ਸਾਗਰ ਉਤਰੇ ਪਾਰ। ਜਿਸ ਜਿਸ ਮਨੁੱਖ ਨੇ ਹਰੀ ਪਰਮਾਤਮਾ ਦਾ ਨਾਮ ਸਮਾਰ ਸੰਭਾਲਣਾ ਕੀਤਾ, ਉਹ ਸਾਰੇ ਹੀ ਭਵ ਸਾਗਰ ਸਮੁੰਦਰ, ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਕਹਿੰਦੇ ਉਤਰ ਗਏ ਹਨ। ਜਨ ਨਾਨਕ ਹਰ ਕੀ ਸਰਨਾਇ, ਦੀਜੈ ਨਾਮ ਰਹੈ ਗੁਣ ਗਾਏ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਥਨ ਕਰਦੇ ਕਿ ਅਸੀਂ ਪ੍ਰਮਾਤਮਾ ਦੀ ਸ਼ਰਨ ਵਿੱਚ ਪਏ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਹੇ ਪ੍ਰਭੂ, ਸਾਨੂੰ ਆਪਣਾ ਨਾਮ ਦੇਣਾ ਕਰ, ਅਸੀਂ ਤੇਰੇ ਜਿਹੜੇ ਗੁਣ ਵਾ ਉਹ ਗਾਇਨ ਕਰਦੇ ਹੀ ਰਹੀਏ, ਕਰਦੇ ਹੀ ਰਹੀਏ। ਬਸੰਤ ਮਹੱਲਾ ਨਾਵਾ। ਜਿਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਉੱਪਰ ਬਿਰਾਜਮਾਨ ਹੋ ਗਏ, ਸਤਿਗੁਰਾਂ ਦੇ ਚਰਨਾਂ ਪਾਸ ਸੰਗਤਾਂ ਨੇ ਮਾਇਆ ਦੇ ਢੇਰ ਲਗਾ ਦਿੱਤੇ। ਉਸ ਸਮੇਂ ਧੀਰਮਲ ਨੇ ਬਹੁਤ ਈਰਖਾ ਕੀਤੀ। ਇੱਕ ਦਿਨ ਸਤਿਗੁਰੂ ਜੀ ਬਿਆਸ ਦਰਿਆ ਵੱਲ ਘੋੜੀ ਉੱਪਰ ਚੜ੍ਹ ਕੇ ਜਾ ਰਹੇ ਸਨ। ਤਦੋਂ ਧੀਰਮਲ ਨੇ ਈਰਖਾ ਨਾਲ ਸ਼ੀਹੇ ਮਸੰਦ ਨੂੰ ਗੁਰੂ ਸਾਹਿਬ ਉੱਪਰ ਹਮਲਾ ਕਰਨ ਲਈ ਭੇਜਣਾ ਕੀਤਾ। ਤਦੋਂ ਸ਼ੀਹੇ ਮਸੰਦ ਨੇ ਗੁਰੂ ਸਾਹਿਬ ਉੱਪਰ ਗੋਲੀ ਚਲਾਈ। ਗੋਲੀ ਦੇ ਖੜਕੇ ਨਾਲ ਘੋੜੀ ਦੌੜ ਪਈ, ਜਿਸ ਕਰਕੇ ਉਹ ਗੋਲੀ ਸਤਿਗੁਰਾਂ ਦੇ ਨਾ ਲੱਗੀ। ਵਾਪਸ ਮੁੜਦੇ ਹੋਏ ਗੁਰੂ ਸਾਹਿਬ ਜੀ ਨੇ ਧੀਰਮਲ ਦੇ ਡੇਰੇ ਕੋਲ ਆ ਕੇ ਬਚਨ ਕੀਤੇ ਕਿ ਧੀਰਮਲ ਭਲਾ ਹੋਵੇ, ਧੀਰਮਲ ਤੇਰਾ ਭਲਾ ਹੋਵੇ। ਜਦੋਂ ਗੁਰੂ ਜੀ ਆਪਣੇ ਸਥਾਨ ਤੇ ਵਾਪਸ ਆ ਕੇ ਪੰਜ ਇਸ਼ਨਾਨਾਂ ਕਰ ਰਹੇ ਸਨ, ਤਦੋਂ ਸ਼ੀਹਾ ਮਸੰਦ ਕੁਝ ਆਦਮੀ ਲੈ ਕੇ ਗੁਰੂ ਜੀ ਦੇ ਸਥਾਨ ਤੇ ਆ ਗਿਆ ਅਤੇ ਉਸਨੇ ਆ ਕੇ ਫਿਰ ਗੁਰੂ ਜੀ ਉੱਪਰ ਗੋਲੀ ਚਲਾ ਦਿੱਤੀ, ਜੋ ਸਤਿਗੁਰਾਂ ਦੇ ਮੱਥੇ ਨੂੰ ਛੂਹ ਕੇ ਕੰਧ ਵਿੱਚ ਜਾ ਵੱਜੀ। ਤਦੋਂ ਵੀ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੋਈ ਵੀ ਕੌੜਾ ਬਚਨ ਨਾ ਕੀਤਾ। ਬੰਦੂਕ ਚੱਲੀ, ਮਗਰੋਂ ਮਾਤਾ ਨਾਨਕੀ ਜੀ ਨੇ ਰੌਲਾ ਪਾਇਆ। ਇਤਨੇ ਚਿਰ ਨੂੰ ਉਹ ਲੁਟੇਰੇ ਗੁਰੂ ਘਰ ਦਾ ਸਾਰਾ ਸਮਾਨ ਚੁੱਕ ਕੇ ਲੈ ਗਏ। ਜਦ ਇਹ ਖਬਰ ਮੱਖਣ ਸ਼ਾਹ ਲੁਬਾਣੇ ਨੂੰ ਪਤਾ ਚੱਲੀ, ਤਦੋਂ ਉਸਨੇ ਆਪਣੇ ਆਦਮੀ ਤੇ ਸਿੱਖਾਂ ਨੂੰ ਨਾਲ ਲੈ ਕੇ ਜਲਦੀ ਹੀ ਧੀਰਮਲ ਉੱਪਰ ਹਮਲਾ ਕਰ ਦਿੱਤਾ ਅਤੇ ਅਜਿਹੀ ਤੀਰਾਂ ਦੀ ਵਰਖਾ ਕੀਤੀ ਕਿ ਧੀਰਮਲ ਸਹਿ ਨਾ ਸਕਿਆ ਤੇ ਆਪਣਾ ਘੋੜਾ ਭਜਾ ਕੇ ਨਿਕਲ ਗਿਆ।
ਅਤੇ ਉਸ ਦੇ ਸਾਰੇ ਆਦਮੀ ਵੀ ਭੱਜ ਗਏ। ਤਦੋਂ ਸਿੱਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੇਤ ਸਾਰਾ ਸਮਾਨ ਵਾਪਸ ਲੈ ਆਂਦਾ। ਪਰ ਜਦੋਂ ਗੁਰੂ ਜੀ ਨੇ ਇਹ ਸੁਣਿਆ ਤਾਂ ਉਹਨਾਂ ਨੇ ਮੱਖਣ ਸ਼ਾਹ ਤੇ ਕਿਰਪਾਲ ਚੰਦ ਜੀ ਨੂੰ ਕਹਿ ਕੇ ਉਹਨਾਂ ਦਾ ਸਾਰਾ ਸਮਾਨ ਵਾਪਸ ਮੁੜਾ ਦਿੱਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦੀ ਨਿਸ਼ਾਨੀ ਜਾਣ ਕੇ ਨਾ ਮੋੜਿਆ, ਜੋ ਮਾਤਾ ਨਾਨਕੀ ਜੀ ਨੂੰ ਸੌਂਪ ਦਿੱਤਾ। ਉਸ ਸਮੇਂ ਮਾਤਾ ਨਾਨਕੀ ਜੀ ਨੇ ਕਿਹਾ ਕਿ ਹੇ ਸੁਪੁੱਤਰ ਜੀ, ਤੁਸੀਂ ਧਨ ਕਿਉਂ ਨਾ ਰੱਖਿਆ? ਤਦੋਂ ਸਤਿਗੁਰਾਂ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ, ਮਾਈ ਮੈਂ ਧਨ ਪਾਇਓ ਹਰ ਨਾਮ। ਹੇ ਮਾਈ ਮੇਰੇ ਮਾਤਾ, ਮਾਤਾ ਨਾਨਕੀ ਜੀ, ਮੈਂ ਪਰਮਾਤਮਾ ਦਾ ਨਾਮ ਰੂਪੀ ਧਨ ਪਾਉਣਾ ਕੀਤਾ ਹੈ। ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ ਰਹਾਉ। ਮੇਰਾ ਮਨ ਸੰਸਾਰਾ ਕਰ ਬਿਰਤੀ ਵੱਲ ਦੌੜਨ ਤੋਂ ਛੁੱਟ ਗਿਆ ਹੈ, ਬਹਿ ਗਿਆ ਹੈ। ਹੁਣ ਇਹ ਆਨੰਦ ਸਰੂਪ ਵਿੱਚ ਸਥਿਤੀ ਬਿਸਰਾਮ ਕਰਕੇ ਬੈਠ ਗਿਆ ਹੈ ਰਹਾਉ। ਪੁਆੜੇ ਤਾਂ ਸਾਰੇ ਸਾਧ ਸੰਗਤ ਜੀ ਮੰਨਦੇ ਹੀ ਆ ਨਾ, ਜਿਹਦਾ ਮਨ ਨਹੀਂ ਬਹਿੰਦਾ ਉਹ ਕਿਸੇ ਨੂੰ ਵੀ ਨਹੀਂ ਬਹਿਣ ਦਿੰਦਾ, ਕਿਸੇ ਨਾ ਕਿਸੇ ਪਾਸੇ ਉਹ ਤੋਰੀ ਰੱਖਦਾ ਕੋਈ ਤੋਰ। ਪਾਤਸ਼ਾਹ ਕਹਿੰਦੇ ਮਾਤਾ, ਮਾਤਾ ਨਾਨਕੀ ਜੀ, ਮੇਰਾ ਮਨ ਨੇ ਵਿਸਰਾਮ ਕਰ ਲਿਆ, ਬਹਿ ਗਿਆ ਹੈ। ਮੈਂ ਇਸ ਮਾਇਆ ਤੋਂ ਕੀ ਲੈਣਾ ਹੈ? ਇਹ ਮਾਇਆ ਆਉਂਦੀ ਹੈ ਤੇ ਭਟਕਾਉਂਦੀ ਹੈ। ਇਸ ਮਾਇਆ ਕਰਕੇ ਵੈਰ ਵਿਰੋਧ ਵਧੇ ਹਨ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਵਿਸਰਾਮ ਦੇ ਕੇ ਸਤਿਗੁਰੂ ਫਰਮਾਉਂਦੇ ਆ ਕਿ ਮਾਇਆ ਦੀ ਮਮਤਾ ਮੇਰ ਇਸ ਤਨ ਸਰੀਰ ਤੋਂ ਭੱਜ ਗਈ ਆ ਅਤੇ ਮੇਰੇ ਅੰਦਰ ਨਿਰਮਲ ਉੱਜਲ ਗਿਆਨ ਉਪਜਿਓ ਪੈਦਾ ਹੋਇਆ। ਲੋਭ ਮੋਹ ਇਹ ਪਰਸ ਨ ਸਾਕੈ, ਗਹੀ ਭਗਤ ਭਗਵਾਨ। ਜੋ ਲੋਭ ਲਾਲਚ ਮੋਹ ਆਦਿ ਵਿਕਾਰ ਹਨ, ਇਹ ਮੈਨੂੰ ਹੁਣ ਪਰਸ ਸਪਰਸ਼ ਨਹੀਂ ਕਰ ਸਕਦੇ, ਕਿਉਂਕਿ ਮੈਂ ਹੁਣ ਭਗਵਾਨ ਪਰਮਾਤਮਾ ਦੀ ਭਗਤੀ ਗ੍ਰਹਿਣ ਕੀਤੀ ਹੈ। ਵੇਖੋ ਭਗਤੀ ਵਿੱਚ ਕਿਤਨੀ ਬਰਕਤ ਹੈ, ਪਾਵਰ ਹੈ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਉਸ ਸਮੇਂ ਜਨਮਾਂ ਜਨਮਾਤਰਾਂ ਦਾ ਪਿਆ ਹੋਇਆ ਸੰਸਾ ਚੁੱਕਿਆ ਗਿਆ, ਭਾਵ ਦੂਰ ਹੋ ਗਿਆ ਹੈ, ਜਦੋਂ ਦਾ ਰਤਨ ਮਾਣਕ ਦੀ ਨਿਆਈ ਅਮੋਲਕ ਨਾਮ ਨੂੰ ਪਾਉਣਾ ਕੀਤਾ ਹੈ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਮਨ ਤੋਂ ਸਾਰੀ ਤ੍ਰਿਸ਼ਨਾ ਨਾਸ਼ ਹੋ ਗਈ ਹੈ ਅਤੇ ਮੇਰਾ ਮਨ ਨਿਜ ਆਪਣੇ ਸੁਖ ਸਰੂਪ ਵਿੱਚ ਸਮਾਇਆ ਲੀਨ ਹੋ ਗਿਆ।
ਜਾ ਕਉ ਹੋਤ ਦਇਆਲ ਕਿਰਪਾ ਨਿਧ ਸੋ ਗੋਬਿੰਦ ਗੁਣ ਗਾਵੈ। ਜਿਸ ਮਨੁੱਖ ਦੇ ਉੱਪਰ ਕਿਰਪਾ ਮਿਹਰ ਦਾ ਨਿਧ ਖਜ਼ਾਨਾ ਪ੍ਰਭੂ ਮਿਹਰਬਾਨ ਹੋ ਜਾਂਦਾ, ਉਹ ਹੀ ਗੋਬਿੰਦ ਪਰਮਾਤਮਾ ਦੇ ਗੁਣ ਗਾਉਣਾ ਕਰਦਾ ਹੈ। ਕਹੁ ਨਾਨਕ ਇਹ ਬਿਧ ਕੀ ਸੰਪੈ ਕੋਊ ਗੁਰਮੁਖ ਪਾਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਾਤਾ ਜੀ, ਇਸ ਬਿਧ ਪ੍ਰਕਾਰ ਦੀ ਸ਼ੁਭ ਗੁਣਾ ਗਿਆਨ ਦੀ ਸੰਪੈ ਵਿਭੂਤੀ ਕੋਈ ਗੁਰਮੁਖ ਹੀ ਵਿਰਲਾ ਹੀ ਪਾਉਣਾ ਕਰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਆਪ ਨਾਮ ਦਾ ਰੂਪ ਹਨ, ਪਰਮਾਤਮਾ ਸਰੂਪ ਹਨ। ਸਾਨੂੰ ਸਿੱਖਿਆ ਦੇ ਰਹੇ ਆ, ਭਾਈ ਨਾਮ ਨੂੰ ਆਧਾਰ ਬਣਾਓ, ਨਾਮ ਜਪੋ, ਨਾਮ ਜਪੋ। ਸੋ ਆਓ ਨਾਮ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।